ਅਕਾਲ ਜੀ, ਰੰਗ ਪੰਜਾਬ ਦੇ 1469 ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਤੁਹਾਨੂੰ ਪਿੱਛੇ ਦੱਸ ਚੁੱਕੇ ਹਾਂ ਊੜੇ ਐੜੇ ਬਾਰੇ ਤੇ 1 2 ਦੀ ਗਿਣਤੀ ਬਾਰੇ, ਜੋ ਕਿ ਅਸੀਂ ਸੰਡੇ ਦੇ ਸੰਡੇ ਇਹ ਵੀਡੀਓ ਭੇਜਦੇ ਹਾਂ ਤੇ ਤੁਸੀਂ ਇਸ ਵੀਡੀਓ ਨੂੰ ਬੜਾ ਹੀ ਪਿਆਰ ਦਿੰਦੇ ਹੋ। ਤੇ ਉਹਦੇ ਅੱਗੇ ਵੀ ਅਸੀਂ ਹੁਣ ਚੱਲਦੇ ਹਾਂ। ਅੱਜ ਸੰਡੇ ਅਸੀਂ ਫੇਰ ਲਿਖਦੇ ਹਾਂ, ਜੋ ਕਿ ਅਸੀਂ ਪਿੱਛੇ ਲਿਖ ਚੁੱਕੇ ਸੀ। ਇਹਨਾਂ ਦੀਆਂ ਚਾਰ ਲਾਈਨਾਂ, 20 ਅੱਖਰ ਅਸੀਂ ਲਿਖ ਚੁੱਕੇ ਸੀਗੇ ਤੇ ਹੁਣ ਅਸੀਂ ਅੱਗੇ ਫੇਰ ਸ਼ੁਰੂ ਕਰਾਂਗੇ। ਸਾਨੂੰ ਬੜੀ ਆਸ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਹੀ ਊੜਾ ਐੜਾ ਜਿਹੜਾ ਵਾ ਉਹ ਪੜ੍ਹਾਉਂਦੇ ਹੋਵੋਗੇ, ਸਿਖਾਉਂਦੇ ਹੋਵੋਗੇ ਤੇ 1 2 ਦੀ ਗਿਣਤੀ ਵੀ ਤੁਸੀਂ ਉਹਨਾਂ ਨੂੰ ਸਿਖਾਉਂਦੇ ਹੋਵੋਗੇ। ਅੱਜ ਅਸੀਂ ਊੜਾ ਐੜਾ ਈੜੀ ਸੱਸਾ ਹਾਹਾ, ਕੱਕਾ ਖੱਖਾ ਗੱਗਾ ਘੱਗਾ ڱੱڱਾ, ਚਿੱਚਾ ਛਿੱਛਾ ਜੱਜਾ ਝੱਝਾ ඤੱඤਾ, ਟੈਂਕਾ ਠੱਠਾ ਡੱਡਾ ਢੱਡਾ ਣਾਣਾ। ਤੇ ਅੱਜ ਅਸੀਂ ਤੱਤੇ ਤੋਂ ਸ਼ੁਰੂ ਕਰਾਂਗੇ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਤੁਸੀਂ ਆਪਣੇ ਬੱਚਿਆਂ ਨੂੰ ਇਹ 35 ਅੱਖਰੀ ਜ਼ਰੂਰ ਸਿਖਾਉਂਦੇ ਹੋਵੋਗੇ, ਸਾਨੂੰ ਆਸ ਆ ਪੂਰੀ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੱਜ ਅਸੀਂ ਫਿਰ 10 ਅੱਖਰ ਇਸ ਕਰਕੇ ਲਿਖਦੇ ਹਾਂ ਕਿ ਬੱਚਿਆਂ ਨੇ ਆਪਣੀ ਹੋਰ ਸਟੱਡੀ ਵੀ ਕਰਨੀ ਆ, ਹੋਮਵਰਕ ਵੀ ਕਰਨਾ ਵਾ। ਅਸੀਂ ਇਸ ਕਰਕੇ ਸਿਰਫ 10 ਅੱਖਰ ਹੀ ਲਿਖਾਉਂਦੇ ਹਾਂ ਕਿ ਜਿਵੇਂ ਆਪਾਂ ਨੂੰ ਸਕੂਲਾਂ ਦੇ ਵਿੱਚ ਪੰਜ ਅੱਖਰ ਪਾਉਣੇ ਸਿਖਾਏ ਜਾਂਦੇ ਸੀ, ਬੋਲਣੇ ਸਿਖਾਏ ਜਾਂਦੇ ਸੀ, ਇਸੇ ਤਰ੍ਹਾਂ ਅਸੀਂ 10 ਅੱਖਰ ਕਰ ਦਿੰਦੇ ਹਾਂ ਕਿ ਚਲੋ ਕੋਈ ਤਾਂ ਹੋਊਗਾ ਨਾ ਜਿਹੜਾ ਆਪਣੇ ਬੱਚਿਆਂ ਨੂੰ ਜ਼ਰੂਰ, ਕਿਉਂਕਿ ਜਿਹੜੇ ਅੱਜ ਕੱਲ੍ਹ ਬੱਚਿਆਂ ਦੇ ਨਿਊ ਪੇਰੈਂਟਸ ਆ ਨਾ, ਉਹ ਵੀ ਪੇਰੈਂਟਸ ਜਿਹੜੇ ਆ ਕਨਵੈਂਟ ਸਕੂਲਾਂ ਦੇ ਪੜ੍ਹੇ ਹੋਏ ਆ, ਪੰਜਾਬੀ ਦਾ ਉਹਨਾਂ ਨੂੰ ਵੀ ਨਹੀਂ ਗਾ ਪਤਾ ਹੈਗਾ ਕਈਆਂ ਬੱਚਿਆਂ ਨੂੰ। ਸਾਡੇ ਬੱਚੇ ਵੀ ਪੜ੍ਹਦੇ, ਉਹ ਦੱਸਦੇ ਆ ਕਿ ਉਹਨਾਂ ਨੂੰ ਊੜਾ ਐੜਾ ਨਹੀਂ ਆਉਂਦਾ ਪੰਜਾਬੀ ਦੇ ਵਿੱਚ, ਉਹ ਬੜੇ ਇਸ ਤਰ੍ਹਾਂ ਵਾ। ਤੇ ਇਸ ਕਰਕੇ ਅਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਆਏ ਸੀ ਕਿ ਚਲੋ ਆਪਾਂ ਜ਼ਿਆਦਾ ਨਹੀਂ ਗਾ, ਅਸੀਂ ਕੋਈ ਵੱਡੀ ਕੋਸ਼ਿਸ਼ ਨਹੀਂ ਕਰ ਸਕਦੇ, ਉਹ ਬੜੇ ਵੱਡੇ ਵੱਡੇ ਬੈਠੇ ਆ, ਤੇ ਅਸੀਂ ਇਹ ਛੋਟੀ ਜਿਹੀ ਕੋਸ਼ਿਸ਼ ਕਰ ਸਕਦੇ ਹਾਂ, ਜਿਹੜੀ ਕਿ ਮੁੱਢਲੀ ਜਾਣਕਾਰੀ ਹੁੰਦੀ ਆ ਕਿ ਜਦੋਂ ਸਾਨੂੰ ਇਹ 35 ਅੱਖਰੀ ਆਊਗੀ, ਇਹਦੇ ਨਾਲ ਹੀ ਸਾਨੂੰ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਵੀ ਪੜ੍ਹਨਾ ਆਊਗਾ। ਤੇ ਜੇ ਸਾਨੂੰ ਊੜਾ ਐੜਾ ਪੰਜਾਬੀ ਹੀ ਨਾ ਆਉਂਦੀ ਹੋਈ, ਤੇ ਫਿਰ ਕੀ ਅਸੀਂ ਹਿੰਦੀ ਦੇ ਵਿੱਚ ਗੁਟਕਾ ਸਾਹਿਬ ਥੋੜ੍ਹਾ ਲਵਾਂਗੇ? ਅਸੀਂ ਪੰਜਾਬੀ ਹਾਂ ਤੇ ਅਸੀਂ ਪੰਜਾਬੀ 'ਚ ਹੀ ਆਪ ਲਵਾਂਗੇ, ਪੰਜਾਬੀ 'ਚ ਹੀ ਸਾਡੇ ਬੱਚੇ ਜਿਹੜੇ ਉਹ ਗੁਟਕਾ ਸਾਹਿਬ ਲੈਣਗੇ ਤੇ ਸ਼ੁੱਧ ਬਾਣੀ ਪੜ੍ਹਨਗੇ। ਤੇ ਇਸ ਕਰਕੇ ਅਸੀਂ ਇਹ ਜਿਹੜੀ ਚੀਜ਼ ਆ, ਇਹ ਕੀਤੀ ਸੀਗੀ। ਤੇ ਭਾਸ਼ਾ ਕੋਈ ਵੀ ਮਾੜੀ ਨਹੀਂ ਹੁੰਦੀ, ਸਾਰੀਆਂ ਆਉਣੀਆਂ ਚਾਹੀਦੀਆਂ, ਪਰ ਸਾਨੂੰ ਆਪਣੀ ਮਾਂ ਭਾਸ਼ਾ ਆਉਣੀ ਚਾਹੀਦੀ ਆ। ਤੇ ਇਹ ਅਸੀਂ ਜਿਹੜਾ ਤੁਹਾਨੂੰ ਪਹਿਲੇ ਦਿਨ 1, 2, 3, 4, 5, 6, 7, 8, 9, 10 ਇਸ ਤਰ੍ਹਾਂ ਦੱਸਿਆ ਸੀਗਾ, ਇਹ ਕੋਈ ਮਤਲਬ ਕਿ ਅਸੀਂ ਤੁਹਾਨੂੰ ਪਿੱਛੇ ਲਿਆਉਣ ਵਾਸਤੇ, ਜੋੜਨ ਵਾਸਤੇ ਇਹ ਚੀਜ਼ ਦਿਖਾ ਰਹੇ ਹਾਂ, ਉਸ ਤਰ੍ਹਾਂ ਇਹਦਾ ਕੋਈ ਨਹੀਂ। ਉਸ ਦਿਨ ਅਸੀਂ ਇੱਧਰ 1, 2, 3 ਪੰਜਾਬੀ 'ਚ ਵੀ ਨਾਲ ਲਿਖਿਆ ਸੀਗਾ ਕਿ ਬੱਚਿਆਂ ਦਾ ਹੋਰ ਗਿਆਨ ਵੱਧ ਸਕੇ, ਨਾਲ ਵੱਡਿਆਂ ਦਾ ਵੀ ਗਿਆਨ ਵੱਧ ਸਕੇ, ਕਿਉਂਕਿ ਜਿਹੜੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਕਈਆਂ ਨੂੰ ਪੰਜਾਬੀ ਨਹੀਂ ਆਉਂਦੀ, ਜਿਹੜੇ ਜ਼ਿਆਦਾ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹੇ ਸੀਗੇ, ਤੇ ਇਹ ਉਹਨਾਂ ਵਾਸਤੇ ਬਹੁਤ ਹੀ ਕੰਮ ਕਰੂਗੀ ਇਹ ਵਾਲੀ ਪੰਜਾਬੀ ਸਾਡੀ ਆ 1, 2, 3। ਕਈ ਵਾਰੀ ਬੱਚਿਆਂ ਨੂੰ ਮੋਬਾਈਲ ਨੰਬਰ ਵੀ ਹੀ ਨਹੀਂ ਨੋਟ ਕਰਨਾ ਆਉਂਦਾ। ਜਦੋਂ ਆਪਾਂ ਕਿਤੇ ਜਾਂਦੇ ਕੋਈ ਸ਼ਾਪਿੰਗ ਕਰਨ, ਕਹਿੰਦੇ ਮੋਬਾਈਲ ਨੰਬਰ ਬੋਲੋ। ਅਸੀਂ ਜਦੋਂ ਬੋਲ ਦਿੰਦੇ ਹਾਂ ਕੋਈ 79 99 69, ਤਾਂ ਉਹਨਾਂ ਬੱਚਿਆਂ ਨੂੰ ਆਉਂਦਾ ਹੀ ਨਹੀਂ ਹੁੰਦਾ। ਤੇ ਇਹਨਾਂ ਚੀਜ਼ਾਂ ਦੀ ਆਪਾਂ ਜਾਣਕਾਰੀ ਦੇਵਾਂਗੇ। ਤੇ ਅੱਗੇ ਅਸੀਂ ਲਿਖ ਚੁੱਕੇ ਸੀਗੇ 20 ਤੱਕ ਗਿਣਤੀ, ਤੇ ਹੁਣ ਇਹਦੇ ਨਾਲ ਅਸੀਂ ਇੱਧਰ ਤੁਹਾਨੂੰ ਪੰਜਾਬੀ 'ਚ ਨਹੀਂ ਸੀ ਲਿਖ ਕੇ ਦੱਸਿਆ, ਨਾ ਇੰਗਲਿਸ਼ 'ਚ, ਕਿਉਂਕਿ ਉਹ ਅਸੀਂ ਇੱਕ ਨੌਲੇਜ ਜਿਹੜੀ ਆ ਉਹ ਦੇ ਦਿੱਤੀ ਸੀ। ਤੇ ਹੁਣ ਅਸੀਂ 20 ਤੋਂ ਅੱਗੇ ਚੱਲਾਂਗੇ। 21, 22, 23, 24, 25। ਅਸੀਂ ਆਪਣੇ ਤਰੀਕੇ ਨਾਲ ਵੀ ਦੱਸਦੇ ਹਾਂ, ਅਸੀਂ ਕਿੱਦਾਂ ਪੜ੍ਹਦੇ ਹੁੰਦੇ ਸੀ। 20 1 21, 20 2 22, 20 3 23, 20 4 24, 20 4 5 25 ਤੇ 20 6 26, 20 7 27, 20 8 28, 20 9 29 ਤੇ ਬਿੰਦੀ 30। ਇਹਨਾਂ ਚੀਜ਼ਾਂ ਨੂੰ ਅੱਜ ਤਾਂ ਬਹੁਤ ਹੀ ਹਾਸੋਹੀਣੀ ਜਿਹੀ ਗੱਲ ਲੱਗਦੀ ਆ, ਪਰ ਇਹ ਸਾਡੇ ਵਾਸਤੇ ਉਦੋਂ ਬਹੁਤ ਹੀ ਜ਼ਿਆਦਾ ਵਧੀਆ ਚੀਜ਼ਾਂ ਹੁੰਦੀਆਂ। ਜਦੋਂ ਅਸੀਂ ਇੰਨੀ ਕੁ ਗਿਣਤੀ ਇਸ ਤਰ੍ਹਾਂ ਪਹਿਲੋਂ ਛੋਟੇ ਹੁੰਦੇ ਸਕੂਲ ਤੋਂ ਸਿੱਖ ਕੇ ਆਉਂਦੇ ਸੀ ਤੇ ਸਾਨੂੰ ਹੁੰਦਾ ਸੀ ਕਿ ਅਸੀਂ ਪਤਾ ਨਹੀਂ ਕੀ ਕਰ ਰਹੇ ਹਾਂ। ਹੁਣ 1 2 ਚੱਲਦਾ ਵਾ, ਇਸ ਕਰਕੇ ਹੋ ਸਕਦਾ ਵਾ ਕਿ ਇਹ ਵਾਲੀ ਚੀਜ਼ ਜਿਹੜੀ ਆ ਇਹ ਬੜੀ ਲੱਗੇ ਤੁਹਾਨੂੰ ਅਲੱਗ ਜਿਹੀ, ਪਰ ਮੇਰੇ ਹਿਸਾਬ ਦੇ ਨਾਲ ਇਹ ਚੀਜ਼ਾਂ ਸਾਡੇ ਬੱਚਿਆਂ ਨੂੰ ਜ਼ਰੂਰ ਹੀ ਆਉਣੀਆਂ ਚਾਹੀਦੀਆਂ ਵਾ। ਇਹਦੇ ਨਾਲ ਅਸੀਂ ਆਪਣੇ ਮੁੱਢ ਦੇ ਨਾਲ ਜੁੜੇ ਰਵਾਂਗੇ। ਤੇ ਸਮਝੋ ਕਿ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਘਰ ਪਰਿਵਾਰ ਦੇ ਵਿੱਚ ਆਪਣੀ ਜਾਇਦਾਦ ਦੇ ਕੇ ਜਾਂਦੇ ਹਾਂ, ਜਾਇਦਾਦ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਬਣੇ, ਸਾਡੇ ਬੱਚੇ, ਸਾਡੀ ਅਗਲੀ ਪੀੜ੍ਹੀ ਖਾਊਗੀ, ਬਾਬਾ ਲਾਵੇ ਪੋਤਾ ਖਾਵੇ ਵਾਲਾ ਆਪਾਂ ਇੱਕ ਅਖਾਣ ਵੀ ਪੜ੍ਹਦੇ ਹੁੰਦੇ ਸੀ। ਇਹ ਵੀ ਉਹੀ ਚੀਜ਼ ਆ ਕਿ ਬਾਬਾ ਲਾਵੇ ਪੋਤਾ ਖਾਵੇ। ਤੇ ਇਹ ਵੀ ਚੀਜ਼ ਜਿਹੜੀ ਆ ਉਸ ਤਰ੍ਹਾਂ ਹੀ ਇਹਨੂੰ ਵੀ ਤੁਸੀਂ ਲੈਣਾ ਤੇ ਇਹ ਜ਼ਰੂਰ ਆਉਣਾ ਚਾਹੀਦਾ ਵਾ। ਇਹ ਹੁਣ ਹੋ ਗਿਆ 21, 22, 23, 24, 25, 26, 27, 28, 29, 30। ਇਹ ਆ ਜੀ ਸਾਡਾ ਸੰਡੇ ਦੀ ਹੋਮਵਰਕ ਡਾਇਰੀ। ਤੇ ਅਸੀਂ ਕੁਝ ਵੀ ਮੈਂ ਬੋਲਣ ਦੇ ਵਿੱਚ ਕੁਝ ਗਲਤ ਬੋਲਿਆ ਗਿਆ ਹੋਵੇ ਤੇ ਮਾਫ ਕਰਨਾ, ਕਿਉਂਕਿ ਮੈਨੂੰ ਸਿਰਫ 100 ਤੱਕ ਮੈਂ 1 2 ਲਿਖਣਾ ਆਊਗਾ, ਊੜਾ ਐੜਾ ਲਿਖਣਾ ਆਉਂਦਾ ਵਾ, ਕੋਈ ਥੋੜ੍ਹੀ ਜਿਹੀ ਸਿੰਪਲ ਪੰਜਾਬੀ ਆਉਂਦੀ ਆ, ਕਿਉਂਕਿ ਮੈਂ ਕੋਈ ਜ਼ਿਆਦਾ ਗਿਆਨ ਵਿਆਨ ਨਹੀਂ ਦੇਣਾ ਤੇ ਨਾ ਹੀ ਦੇ ਸਕਦੀ ਆ। ਉਹ ਬਹੁਤ ਹੀ ਸਾਡੇ ਵੱਡੇ ਵੱਡੇ ਭੈਣ ਭਰਾ ਬੈਠੇ ਹੋਏ ਆ ਜਿਨ੍ਹਾਂ ਨੇ ਜ਼ਿਆਦਾ, ਮਤਲਬ ਕਿ ਜਿਨ੍ਹਾਂ ਨੂੰ ਨੌਲੇਜ ਹੈ ਇਸ ਚੀਜ਼ ਦੀ। ਇਹ ਮੇਰਾ ਇੱਕ ਮਾਵਾਂ ਵਾਸਤੇ ਹੀ ਆ ਸਿਰਫ ਸੰਦੇਸ਼ ਕਿ ਜਿਹੜੀਆਂ ਮੰਮੀਆਂ ਘਰ ਵਿੱਚ ਹੁੰਦੀਆਂ ਵਾ ਤੇ ਉਹ ਆਪਣੇ ਬੱਚਿਆਂ ਨੂੰ ਇਹ ਜਿਹੜਾ ਵਾ ਬੜੇ ਹੀ ਸੌਖੇ ਤਰੀਕੇ ਦੇ ਨਾਲ ਦੱਸ ਸਕਣ। ਫੋਨ ਸਕਰੀਨ ਤਾਂ ਬੇਟਿਆਂ ਨੇ, ਬੱਚਿਆਂ ਨੇ ਦੇਖਣੀ ਹੀ ਹੁੰਦੀ ਆ, ਤੇ ਜਦੋਂ ਉਹ ਸਕਰੀਨ ਦੇਖਣ ਲੱਗਦੇ ਆ ਤੇ ਉਹ ਕੁਝ ਚੰਗਾ ਦੇਖਣ ਤੇ ਉਹਨਾਂ ਨੂੰ ਇਹਦੇ ਨਾਲ ਪਿਆਰ ਬਣੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਲਿਖ ਕੇ ਵੀ ਅਸੀਂ ਇਸ ਕਰਕੇ ਭੇਜਿਆ ਕਿ ਹੋ ਸਕਦਾ ਵਾ ਕੋਈ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਜੀ ਤੁਸੀਂ ਇਸ ਤਰ੍ਹਾਂ ਲਿਖਿਆ ਸੀ ਤੇ ਸਾਡੇ ਬੱਚਿਆਂ ਦਾ ਬੜਾ ਉਤਸ਼ਾਹ ਬਣਿਆ, ਉਹ ਹਰ ਸੰਡੇ ਦੇ ਸੰਡੇ ਇਸ ਵੀਡੀਓ ਨੂੰ ਵੇਖਣਾ ਚਾਹੁੰਦੇ ਆ। ਤੇ ਇਸੇ ਤਰ੍ਹਾਂ ਹੀ ਬੱਚੇ ਦਾ ਨਿੱਕੀ ਜਿਹੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਤੋਂ ਬੱਚੇ ਦਾ ਇੰਟਰਸਟ ਬਣ ਜਾਂਦਾ ਵਾ ਤੇ ਉਹ ਬੱਚਾ ਜਿਹੜਾ ਵਾ ਇੱਥੋਂ ਹੀ ਸਿੱਖਦਾ ਸਿੱਖਦਾ ਆਪਣੀ ਸਟੱਡੀ ਦੇ ਨਾਲ ਨਾਲ ਇਹ ਆਪਣੀ ਮਾਤ ਭਾਸ਼ਾ ਦੀ ਸਟੱਡੀ ਵੀ ਕਰ ਲੈਂਦਾ ਵਾ। ਤੇ ਕੁਝ ਵੀ ਬੋਲਿਆ ਹੋਵੇ ਤੇ ਮਾਫ ਕਰਨਾ, ਤੇ ਸਾਡੇ ਰੰਗ ਪੰਜਾਬ ਚੈਨਲ ਤੇ ਤੁਸੀਂ ਬਣਿਆ ਰਹਿਣਾ ਤੇ ਇਹਨੂੰ ਸ਼ੇਅਰ ਵੀ ਕਰਨਾ, ਸਬਸਕ੍ਰਾਈਬ ਵੀ ਕਰਨਾ, ਫੋਲੋ ਵੀ ਕਰਨਾ। ਤੇ ਕਮੈਂਟ ਮੇਰੇ ਕਿਸੇ ਭੈਣ ਭਰਾ ਨੇ ਨਹੀਂ ਕੀਤੇ, ਸੋਹਣੇ ਸੋਹਣੇ ਕਮੈਂਟ ਕਰਨੇ ਤੇ ਸਾਡਾ ਹੋਰ ਉਤਸ਼ਾਹ ਵਧੇ ਕਿ ਵਾਕਿਆ ਹੀ ਇਹ ਸਾਡੇ ਬੱਚੇ ਵੀਡੀਓ ਦੇਖਦੇ ਆ, ਉਹਨਾਂ ਦਾ ਕੋਈ ਇੰਟਰਸਟ ਬਣ ਰਿਹਾ ਵਾ। Thank you.